ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਜੀ ਧਨੌਲਾ ਬੱਕਰਾ ਮੰਡੀ ਦੇ ਵਿੱਚ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ। ਆਪਣਾ YouTube channel ਹੈ ਜੀ JATT LIFE 76, ਤੇ ਵੀਡੀਓ ਨੂੰ ਬਾਈ ਜੀ ਐਂਡ ਤੱਕ ਲਾਜ਼ਮੀ ਦੇਖੋ। ਅੱਜ ਤੁਹਾਨੂੰ ਦਿਖਾਵਾਂਗੇ ਜੀ ਇੱਕ ਪੱਠ ਦਾ ਸੌਦਾ ਬਾਈ ਜੀ। ਆਜੋ ਜੀ ਮੰਡੀ ਦੇ ਵਿੱਚ, ਦਿਖਾਈਏ ਤੁਹਾਨੂੰ ਸੌਦਾ। ਸਾਰੀ ਵੀਡੀਓ ਦੇਖ ਕੇ ਜਾਇਓ ਬਾਈ ਜੀ, ਤੇ ਵੀਡੀਓ ਨੂੰ ਸ਼ੇਅਰ ਕਰਕੇ, ਲਾਈਕ ਕਰਕੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਣਾ ਬਾਈ ਲਾਜ਼ਮੀ ਹੈ। ਤੇ ਧਨੌਲਾ ਮੰਡੀ ਹੈ, ਬਹੁਤ ਹੀ ਵਧੀਆ ਵੀਡੀਓ ਬਣਾਈ ਹੈ ਜੀ। ਦੇਖੋ ਤੁਸੀਂ ਮੰਡੀ, ਜੇ ਪਸੰਦ ਆ ਬਾਈ ਖਰੀਦ ਵੀ ਸਕਦੇ ਹੋ। ਆਜੋ ਜੀ ਮੰਡੀ ਦੇ ਵਿੱਚ ਧਨੌਲੇ। ਜੇ ਕਿਸੇ ਨੇ ਵੀਡੀਓ ਬਣਵਾਉਣੀ ਆ ਆਪਾਂ ਤੋਂ, ਆਪਣਾ ਫੋਨ ਨੰਬਰ ਹੈ ਜੀ 78885 38188 ਹੈ ਜੀ। YouTube channel JATT LIFE 76 ਹੈ ਜੀ। ਇਹ ਤੇ ਸਰਚ ਮਾਰੋ YouTube ਤੇ ਜਾ ਕੇ ਆਪਣਾ ਚੈਨਲ ਨੂੰ, ਤੇ ਸਾਰੀਆਂ ਵੀਡੀਓ ਆਪਣੇ ਕੱਢ ਕੇ ਦੇਖ ਸਕਦੇ ਹੋ ਜੀ। ਆਜੋ ਜੀ ਮੰਡੀ ਦੇ ਵਿੱਚ, ਦੇਖੋ ਵੀਡੀਓ।
ਤੇਰੀ ਭੈਣ ਹੁਣ।
ਹਾਂ, ਫੇਰ ਰੌਲਾ ਨਾ ਪਾਈਂ ਬਾਈ।
ਨਹੀਂ, ਆਏ ਨਹੀਂ ਬਾਈ, ਖੜ ਜਾ ਯਾਰ। ਕੱਲ ਨੂੰ ਆਲਾ ਕਹੇ ਵੀ ਮੈਨੂੰ ਕੀ ਪਤਾ ਨਹੀਂ।
ਹਾਂ, ਨਹੀਂ, ਠੀਕ ਆ।
ਤੂੰ ਖੜ ਜਾ।
ਸਾਈ ਫੜਾ ਦੇ ਬਾਈ।
ਯਾਰ ਜੇ ਇੱਕ ਮਿੰਟ ਬਾਈ, ਤੂੰ ਮੇਰਾ ਆੜੀਆਂ ਮੈਂ ਰੋਜ਼ ਮਿਲਣਾ।
ਰੋਜ਼ ਦੀ ਆੜੀਆਂ।
ਨਾ ਉਰੇ ਆ ਗਿਆ ਨਹੀਂ ਬਾਈ।
ਹਾਂ।
ਨਾ ਹੁਣ ਤੇਰੇ ਪੱਕੇ ਕੋਲੋਂ ਲਾਉਂਗਾ। ਕੱਚਾ ਮੁੱਲ ਨਾ ਹੁਣ ਤੇਰੀ ਬੜਾ। ਫੜ। 10,000 ਵੀ ਪਾ ਯਾਰ।
ਨਾ, ਨਾ। 10,000।
ਨਾ।
ਬਸ ਹੁਣ ਇੱਧਰ ਤਾਂ ਸਿਰੇ ਲਾ।
ਜਮਾ ਸਿਰੇ ਲਾ ਦੇ।
ਜਮਾ ਸਿਰੇ ਲਾ ਦੇ।
ਦੇਖ ਲਾ ਹੁਣ।
10,000 ਰੁਪਿਆ ਕਹਿਤਾ ਜੀ।
ਕੱਚਾ ਮੁੱਲ ਮੈਂ ਵੀ ਲਵਾਂ। ਸਹੀ ਗੱਲ। ਕਹਾ ਕਿਸੇ ਤੋਂ ਵੀ ਘੱਟ ਨੇ ਰੁਪਈਏ।
ਕਰ ਦਿਓ ਜੀ ਵੀਡੀਓ ਸ਼ੇਅਰ ਦੱਬ ਕੇ।
ਮੈਂ ਠੀਕ ਆ।
YouTube channel ਆਪਣਾ JATT LIFE 76।
ਨਹੀਂ, ਨਹੀਂ।
YouTube channel JATT LIFE 76।
ਨਹੀਂ ਲਾਇਆ ਬਾਈ, ਪੰਜ ਲਾ ਜਾ ਰੇਟ। ਇਹ ਬੰਦਾ ਹੈਗਾ ਕਿ ਸਾਡੇ ਘੱਟ ਨੇ।
ਬਾਕੀ ਤੁਹਾਡੀ ਮਰਜ਼ੀ।
ਕੋਈ ਬਾਈ, ਇਹ ਟਾਈਮ ਹੁੰਦਾ ਬਾਈ।
ਨਹੀਂ, ਉਹ ਤਾਂ ਠੀਕ ਆ। ਨਾ, ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ?
ਗਾਹਕ ਦਾ ਮੌਦਾ ਨਹੀਂ ਪਤਾ ਹੁੰਦਾ ਕੋਈ।
ਉਹਦੇ ਮਾੜਾ ਮੋਟਾ ਹੋਰ ਹੈ।
ਲੈ।
ਦੇਖੀ ਜਾਂਦੇ ਆ ਹੁਣ।
ਫੜ ਲੈ, ਆਪੇ ਕਰ ਲੂ ਲਿਖਾਈ ਉਹ। ਤਰਦਾ ਲਾ ਲਾ 10,000 ਰੁਪਇਆ।
ਨਾ, ਨਾ।
ਕਰਦਾ 10,000।
ਕਿਸੇ ਲੋੜ ਮੰਨਦਾ ਨਹੀਂ। ਦੇਣੀ ਕਿੰਨੇ ਦੀ ਐਂਡ ਯਾਰ?
ਐਂਡ?
ਹਾਂ।
14,000 ਦੀ ਦੇ।
14
ਲਓ ਵੀ 14,000 ਦੀ। ਬਾਈ ਕਹਿੰਦਾ 14,000 ਦੀ ਪੱਠ ਦੇਖੋ ਬਹੁਤ ਸੋਹਣੀ ਹੈ।
ਚਾਰ ਫਿਰ ਕਿੰਨੇ ਨਿਕਲੂਗਾ?
ਲਾਲ ਲਾਲ।
ਹੁਣ ਜਮਾ ਨਹੀਂ ਕੱਢਦਾ?
ਨਾ, ਹੁਣ ਨਹੀਂ ਕੱਢਦਾ।
ਠੀਕ ਹੈ ਗੱਲ।
ਤਿੰਨੇ ਦੋ ਵਧਣਾ ਨਹੀਂ,
ਕਰ ਦਿਓ ਸ਼ੇਅਰ ਦੱਬ ਕੇ।
ਦੋ ਵੱਧੇਗਾ ਤੂੰ ਦੋ
ਚੱਲ ਉਹਦੀ ਮਰਜ਼ੀ ਫਿਰ ਯਾਰ।
ਉਹ ਗੱਲ ਕਰ ਰਿਹਾ।
ਹਾਂ।
ਲੈ ਠੀਕ ਹੈ ਗੱਲ।
ਮਾਲ ਤਾਂ ਮੁੱਲ ਤਾਂ ਲਾਤਾ।
ਮਾੜਾ ਦਾਮ ਲਾ।
ਚਾਰ ਦਾ ਮੂੰਹ
ਦਾਮ ਨਹੀਂ ਲੈਣਾ ਹੈਗਾ। ਇਹ ਪੱਠ ਦੇ ਕੇ ਤੈਨੂੰ ਫਿਰ ਲੈਣਾ।
ਨਾ, ਨਾ, ਥੋੜੀ ਘਣੀ ਹੈਗੀ।
ਪੂਰੀ 4000 ਦੀ ਹੈ।
ਉੱਥੇ ਕਿਉਂ? 14।
4000 ਰੁਪਇਆ।
4000 ਘਟ ਗਿਆ।
4000।
ਮੈਂ 20 ਵੀ ਮੰਗ ਲੈਂਦਾ ਮੈਂ ਤਾਂ। ਹਾਂ।
ਦੁਬਾਰੇ ਮੰਗ ਲਾ, ਮੈਂ ਸ਼ਹੀਦ ਚੱਲ ਪੂ। ਇਹਦਾ ਕੀ ਹੈ? ਤੂੰ 20 ਮੰਗ ਲਾ, ਮੈਂ ਸ਼ਹੀਦ ਚੱਲ ਪੂ।
ਪੱਠ ਬਹੁਤ ਸੋਹਣੇ ਆ ਜੀ। 10.5।
10,500 ਰੁਪਏ ਲੱਗ ਚੁੱਕਾ ਜੀ ਪੱਠ ਤੇ।
ਅੱਛਾ, ਘੱਟ ਨੇ ਰੁਪਈਏ।
ਕਿਹੜਾ ਪਿੰਡ ਆ ਆਪਣਾ ਬਾਈ?
ਕਾਲੇ ਕੇ ਜੀ।
ਕਾਲੇ ਕੇ ਦਾ ਮੁੰਡਾ।
ਦੇ ਬੜਾ ਕਰਕੇ।
ਠੀਕ ਹੈ ਜੀ, ਕਾਲੇ ਕੇ ਤੋਂ।
ਇਹ ਮੇਲਾ ਨਾ ਕਾਲੇ ਕਾ।
ਲਓ।
ਆਦੇ ਰਾਇ ਕਰ ਲਓ ਬੇ ਬੱਪਾ।
ਨਾ ਨਾ, ਰਾਇ ਤਾਂ ਕੋਈ ਉਹ ਆ, ਇਹ ਆ ਮੁੰਡੇ ਦੀ ਆ, ਮੁੰਡਾ ਕਹਿੰਦਾ ਤੂੰ ਘੱਟ ਦੇਣੀ ਨਹੀਂ।
ਕਿਉਂ ਮੈਂ ਤਾਂ ਤੁਸੀਂ ਮੰਗ ਲਓ ਯਾਰ, ਐਂ ਤਾਂ
ਮੰਡੀ ਚ ਛਾਂਟੀ ਖੜੀ ਆ ਹੁਣ। ਮੇਰਾ ਤਾਂ ਕੋਈ ਉਹ ਨਹੀਂ ਸੀ ਹੈਗਾ। ਉਹਦਾ ਪਹਿਲਾਂ ਤਾਂ ਕਹਿੰਦਾ ਇਹ ਕਹਿੰਦਾ ਵੇਚਣੀ ਹੈ?
ਛਾਂਟ ਕੇ ਖੜਾਈ ਐ ਪੱਠ। ਛਾਂਟ ਕੇ ਖੜਾਈ ਆ ਹੁਣ ਤੇਰੀ ਮੰਡੀ 'ਚ ਸਾਰੀ ਚ।
ਹਾਂਜੀ।
ਮੁੱਲ ਵੀ ਇਹਦੇ ਪੂਰਾ ਲਾਇਆ ਤੇ ਮੁੱਲ ਤਾਂ ਲਾਉਂਦੇ।
ਪੱਠ ਵੀ ਸੋਹਣੀ ਹੈ, ਤਾਂ ਹੀ ਰੇਟ ਲੱਗਿਆ। ਪੱਠ ਬਹੁਤ ਸੋਹਣੀ ਹੈ ਜੀ। ਜੇ ਸੌਦਾ ਹੋ ਗਿਆ ਤਾਂ ਪੂਰੀ ਸਿਰੇ ਦੀ ਪੱਠ ਆ, ਥਣਾਂ ਥੁਣਾਂ ਦੀ ਪੂਰੀ ਘੈਂਟ ਆ, ਵਧੀਆ। ਧਨੌਲੇ ਦੀ ਮੰਡੀ ਤੇ ਪਹੁੰਚੀ ਹੈ ਪੱਠ, ਤੁਸੀਂ ਦੇਖ ਸਕਦੇ ਹੋ। ਸਦੀਕ ਵੀ ਹੌਸਲੇ ਨਾਲ ਜਾਂਦਾ।
ਆਹ ਫੜ ਲੈ ਪੈਸੇ।
ਦੁਬਾਰੇ ਦੁਬਾਰੇ ਸੌਦਾ ਹੋਊਗਾ ਲੱਗਦਾ ਮੈਨੂੰ।
11 ਦੀ ਭਾਈ।
ਪੱਠ ਦਾ ਲੈ ਵੀ 11 ਲਾਤਾ।
14 ਤੋਂ ਇੱਕ ਪੰਜੀ ਘੱਟ ਨਹੀਂ ਲੈਂਦਾ।
14 ਤੋਂ ਪੰਜੀ। ਠੀਕ ਹੈ ਗੱਲ। 14,000 ਤੋਂ ਬਾਈ ਕਹਿੰਦਾ ਪੰਜੀ ਘੱਟ ਨਹੀਂ।
ਪੂਰੇ 12 ਦੀ ਦੇਣੀ ਹੈ।
12 ਦੀ ਕਹਿੰਦਾ ਨਹੀਂ ਜੀ। ਲਓ ਜੀ, 12 ਦੇ ਵੀ ਨਹੀਂ ਦਿੰਦਾ ਬਾਈ। ਪਿੰਡ ਕਾਲੇ ਕੇ ਤੋਂ ਬਾਈ ਆਇਆ ਆ ਪੱਠ ਲੈ ਕੇ, ਖੀਰੀ ਪੱਠ ਹੈ ਜੀ।
ਇਹ ਤਾਂ ਬਹੁਤ ਘੱਟ ਉਹ ਕਰਿਆ, ਮੈਂ ਪਹਿਲਾਂ ਹੀ ਨਹੀਂ ਮੰਗਿਆ ਬਾਹਲਾ।
ਲੈ ਫੜਾ, ਆ ਜਾ। ਚੱਲ ਆ ਜਾ, ਲਿਖਾਈ ਕਰਾਈਏ।
ਕਿੰਨੇ ਦੀ?
ਓਏ ਆ ਤਾਂ ਜਾ।
ਆ ਤਾਂ ਜਾ, ਕੋਈ ਨਾ। ਨਾ, ਸਹੀ ਦੱਸੇ ਦਾ ਫਰਕ ਪੈ।
ਹਾਂ, ਪਹਿਲਾਂ ਦੱਸੋ ਪਹਿਲਾਂ ਬਾਈ, ਫੇਰ ਆ ਮਗਰੋਂ ਆ। ਉੱਥੇ ਜਾ ਕੇ ਅਗਲਾ ਕਹਿੰਦਾ ਐਂ ਆ।
ਥੋੜੀ ਫੁੱਟਦਾ ਹੁੰਦਾ।
ਪਹਿਲਾਂ ਪਹਿਲਾਂ ਪੜਾਕਾ ਪਾ ਕੇ ਜਾਓ।
ਲਿਖਾਈ ਕਰਾ ਦਿੰਦਾ 12 ਦੀ।
ਵੀਡੀਓ ਬਣੀ ਜਾਂਦੀ ਆ ਸਾਰੇ।
12 ਦੀ ਲਿਖਾਈ ਕਰਾ ਦਾਂਗੇ ਨਾ।
ਲਿਖਾਈ ਕਰਾ ਦਿੰਦਾ।
ਬੋਲ ਦੱਸ ਕਿੰਨੇ?
12,000 ਰੁਪਈਆ ਲੈ ਲੈ।
12,000।
ਮੈਂ ਨਾ ਮੱਥਾ ਮਾਈ
ਲਿਖਾਈ ਕਹਿੰਦਾ ਕਰਾ ਦੇਣਾ।
ਵਧੀਆ
ਤੋਂ 12 ਤੇ ਬਾਗਾ ਜੱਟ ਦਾ ਕਹਿੰਦਾ ਅੜ ਕੇ ਖੜ ਗਿਆ, ਕਹਿੰਦਾ ਗੰਨਾ ਦੇ ਦੂੰਗਾ, ਭੇਲੀ ਦਿੰਦਾ ਹੈਗਾ।
ਚਲੋ ਤਾਂ ਨਹੀਂ ਚੀਜ਼ ਆ ਯਾਰ।
ਨਹੀਂ, ਜਾਇਜ਼ ਰੁਪਈਆ ਬਈ ਨਾ, ਜਾਇਜ਼ ਜਾਇਜ਼ ਹੀ ਵਿਕਣੀ ਆ।
ਬਾਈ ਕੀ ਬਾਤ ਹੈ?
ਇਹਦਾ ਕਹਿੰਦਾ ਮੰਗਦੇ 17,000 ਰੁਪਈਆ।
14,000 ਤੋਂ ਘੱਟ ਨਹੀਂ ਹੁਣ ਕਹਿੰਦਾ।
ਹੁਣ ਕਹਿੰਦਾ ਮੈਂ 14 ਘੱਟ ਦੇਣੀ।
ਹੁਣ ਤੂੰ ਦੇਖ।
ਉਹ ਬਾਈ ਦਾ ਉਦੋਂ 12 ਆ, 12 ਇਹ ਲਾਇਆ ਦੀ।
12,500 ਰੁਪਈਆ।
12.5 ਕਹਿੰਦੇ ਨੇ ਬਾਈ ਨੇ।
ਬਸ ਇਹ ਤੋਂ ਵਧਣਾ ਨਹੀਂ ਹੁਣ।
ਲੈ ਸਰਦਾਰ।
ਨਾ ਨਾ, 14 ਤੋਂ ਨਹੀਂ ਘਟਣਾ।
ਲੈ, 12 ਦਾ ਬਾਲਾ ਮੈਂ ਲਾ ਕੇ ਖੜ ਗਿਆ।
ਮੇਰੇ ਕੋ ਸੁੱਤਾ ਅੜ ਗਿਆ।
ਗੇਅਰ ਜਮਾ ਅੜਿਆ ਪਿਆ ਸਕੂਤਾ। ਮਿਸਤਰੀ ਸੱਦਣੇ ਪੈਣਗੇ।
ਹੋਰ ਕਰ, ਲਿਖਾਈ ਆਪੇ ਕਰਾ ਲੂਗਾ ਦੋਏ ਪਾਸੇ, 12.5 ਧਿਰ ਦਾ ਲੈ ਲੈ।
ਉਹ 12.5 ਤਰਦਾ।
ਭਈ ਜੇ ਤੈਨੂੰ ਰੋਟੀ ਬਣਦੀ ਹੈ ਤਾਂ ਦੇ।
ਨਹੀਂ ਬਣਦੀ, ਇਹ ਤੋਂ ਵੱਧ।
ਤੂੰ ਤਾਂ ਮਾੜਾ ਜਿਹਾ ਮਾਰਦਾ ਨੇ।
ਇਹ ਕਰਦੇ ਸ਼ੇਅਰ ਬਾਈ ਦੱਬ ਕੇ।
ਇਦੋਂ ਗਾਹਾਂ ਰੋਟੀ ਨਹੀਂ।
ਕਿਉਂ ਰਾਜੂ, ਵਾਢੀ ਦਾ 6-7 ਮਹੀਨੇ ਪਏ ਹਲੇ ਫਿਰ।
ਕਾਲੇ ਕੇ ਮੇਲੇ ਦੇ।
ਹਾਂ, ਉਦੋਂ ਦਾ ਫਿਰ ਬਹੁਤ ਵੱਡੀ ਬਣ ਜੂ।
ਸਾਰੇ ਮੇਲੇ ਦੀ ਵੇਚੀ ਮੇਮਣੀ ਨਹੀਂ ਬਾਬਾ ਮਾੜੀ ਤੇਰੀ।
ਹਾਂ।
ਮੇਮਣੀ ਤੇਰੀ ਇੱਕ ਨੰਬਰ ਹੈ।
ਜਮਾ ਜੀ ਜਮਾ।
ਪਿੰਡੇ ਪੁੰਡੇ ਦੀ ਸਾਫ ਹੈ, ਲੋਹੀ ਪੱਕੀ ਲੋਹੀ ਹੈ।
ਹਾਂ ਹਾਂ।
ਬਾਬਾ ਕਹੇ ਤਾਂ ਦਾੜੀ ਨੂੰ ਸਲਾਮਾਂ ਨੇ ਸਾਡੀਆਂ, ਸਾਤੋਂ ਛੋਟੇ ਹੋਏ ਦਾੜੀ ਨੂੰ ਸਲਾਮ ਕਰਦੇ ਆ ਅਸੀਂ, ਬੜੇ ਦੀ ਇੱਜ਼ਤ ਕਰਦੇ ਆ।
ਠੀਕ ਹੈ ਗੱਲ।
ਸਾਡੀ ਦਾੜੀ ਮੁੰਨੀ ਹੋਏ ਸਾਨੂੰ ਕੋਈ ਬੁਲਾਉਂਦਾ ਵੀ ਨਹੀਂ।
ਉਹ ਬਾਬਾ ਵੀ ਕਰਮ ਵਾਲੇ ਨੂੰ ਕਹਿੰਦਾ ਅੱਜ ਕੱਲ।
ਕਰਮ ਵਾਲੇ ਨੂੰ।
ਹੈਂ?
ਕਰਮ ਵਾਲੇ ਨੂੰ।
ਹਾਂ।
ਓ ਯਾਰ ਦੇ ਦੇ, ਉਹਨੇ ਵੇਚਣੀ ਵਿਚਾਰੇ ਨੇ। ਆਹ ਖੜਾ ਚਾਚਾ, ਦੇ ਦੇ।
ਨਾ ਨਾ, ਫਿਰ ਮੈਂ ਵੀ ਹੁਣ ਚਾਰ ਘਟ ਗਿਆ।
4000 ਰੁਪਇਆ ਘਟ ਗਿਆ ਕਹਿੰਦਾ।
ਕਹਿੰਦਾ ਚਮਕੀਲਾ ਫਿਰ ਇਹ ਪਾਉਂਦਾ ਬਾਗੀਆਂ, ਅਮਲੀ ਤੋੜ ਦੂਗਾ ਤੜਾਗੀਆਂ।
ਇੱਥੇ ਰੱਖ, ਤੋੜ ਦੂਗਾ ਤੜਾਗੀਆਂ।
ਮੰਡੀਆਂ ਮੰਡੀਆਂ ਮਿਲਦੀ ਰਹਿੰਦੇ ਆ ਤੈਨੂੰ।
ਯੱਕ ਦੇ ਫੱਟੇ।
ਨਹੀਂ ਵਿਕਣੇ, ਮੈਨੂੰ ਪਤਾ ਕਹਿਣਾ ਹੋ ਗਿਆ ਕੰਮ।
ਕਿੰਨੇ ਲਾਤੇ? 12.5।
12,500।
ਬਹੁਤ ਰੁਪਿਆ ਲਾਤਾ ਬੰਦੇ ਨੇ ਖਰਾ।
ਬਹੁਤ ਰੁਪਏ ਲੱਗ ਬਈ।
ਪੱਠ ਵੀ ਚੰਗੀ ਪੱਠ।
ਓ ਮੀਆਂ।
ਚੱਲ ਮਾਰ ਹੁਣ 500 ਰੁਪਇਆ ਹੋਰ ਜਾ ਦੇਖੀ।
ਓ ਜਾ ਯਾਰ, ਲੇਟ ਯਾਰ।
ਮੇਮਣੀ ਚੰਗੀ ਆ।
ਚੰਗੀ ਬੋਲਾ ਮੇਰੇ ਮਾਂ ਹੱਡੀ ਯਾਰ।
ਸਿਰੇ ਦੀ ਆ ਯਾਰ।
ਦੇਖੋ ਬਈ ਵੀਡੀਓ ਦੇਖੋ। ਆਹੋ।
ਨਾ ਗੰਨੀ ਬਈ ਉਰੇ ਆ।
ਆ ਜਾ
ਗਿਆ ਨਹੀਂ ਹੋਰ।
ਗੱਲ ਨਹੀਂ ਆ ਬਈ, ਜੇ ਤਾਂ ਹੁਣ ਵੇਚਤੀ ਵੇਚਤੀ ਨਹੀਂ, ਫਿਰ ਤੇਰੀ ਬੱਠ ਤੂੰ ਮੁੜ ਕੇ ਨਹੀਂ ਵਿਕਦੀ ਹੈਗੀ।
ਹਾਂ, ਠੀਕ ਹੈ।
ਠੀਕ ਆ ਯਾਰ, ਆਦਾ ਲਾ।
ਗੱਲ ਸਹੀ ਆ।
ਆਪਾਂ ਨੂੰ ਕਿਸੇ ਦਾ ਆਰਡਰ ਨਹੀਂ ਕਹਿੰਦੇ ਹੈਗੇ।
ਹਾਂ।
ਉਹ 200 200 ਕਹਿ ਕੇ ਲੈਣੇ, 100 ਰੁਪਏ ਲਊਗਾ, 100 ਮੈਂ ਲਊਂਗਾ।
ਠੀਕ ਆ।
ਠੀਕ ਹੈ।
ਗੱਲ ਸਾਰੀ ਕਰ ਲਓ ਬਈ ਫਿਰ ਮਾੜਾ ਜਿਹਾ।
ਠੀਕ ਆ, ਸਹੀ ਆ।
ਇੱਕ ਮਿੰਟ, ਨਹੀਂ ਫੇਰ ਕਹੇ ਤੂੰ ਸਾਨੂੰ ਕਿਹੜਾ।
ਹਾਂ, ਗੱਲ।
ਹਾਂ।
200 ਲਾ ਮਾਰ ਯਾਰ, ਉਹ ਖੜਾ ਮਾਰ ਗਈ।
ਉਹ ਤਾਂ ਦੇ ਦੂ।
ਓਕੇ ਆ ਗੱਲ।
ਤੇਰੀ ਬੱਠ ਵੇਚ ਕੇ ਫਗਾ ਲਿਆ।
ਇਹ
ਥਾਪੀ ਮਾਰੀ।
ਸਮਝ ਗਈ ਮੇਰੀ ਗੱਲ।
ਥਾਪੀ ਮਾਰੀ।
ਉਹ ਕਰਨੀ ਹੁਣ।
ਹਾਂ ਹਾਂ ਬਈ, ਨਾ ਮੋੜੀ ਆ ਯਾਰ।
ਉਹ ਮੀਆਂ, ਕੁਛ ਨਹੀਂ ਹੁੰਦਾ।
ਹਾਂ, ਤੂੰ ਕਰ ਯਾਰ।
ਦੇਖੀ ਬਈ ਇੱਧਰ।
ਮੁੱਠੀ ਕੋ ਮੀਰ ਦਾ ਕੋੜੀਆਂ ਮਾੜੀ ਹੁੰਦੀ ਐ। ਮੁੱਠੀ ਕੋ ਬਾਅਦ ਨੂੰ ਵੇਚਦੀ ਹੁੰਦਾ।
ਹਾਂ, ਬਲ ਕੀ ਨਹੀਂ।
ਆਇਆ ਨਹੀਂ।
13,000 ਦੀ ਵੇਚੀ।
ਚੱਕ
ਬਈ ਹੁਣ ਫੜਾ ਦੇ ਵੀਰੇ।
13,000 ਦੀ। ਉਹ ਠੀਕ ਆ ਹੁਣ, ਹੁਣ ਠੀਕ ਆ। 13,000 ਦੀ ਹੋ ਗਈ ਬਈ ਪੱਠ। 13,000 ਰੁਪਏ ਦੀ ਪੱਠ ਹੋ ਗਈ। ਸਾਂਝਾ ਸੌਦਾ ਕਰਾਇਆ ਰਾਜੂ ਤੇ ਸਦੀਕ ਨੇ। ਕਰ ਦਿਓ ਵੀਡੀਓ ਸ਼ੇਅਰ ਦੱਬ ਕੇ, ਚੈਨਲ ਨੂੰ ਕਰ ਦਿਓ ਬਾਈ ਸਬਸਕ੍ਰਾਈਬ। ਦੇਖੋ ਵੀ ਮੁੰਡਿਓ, ਬਹੁਤ ਵਧੀਆ ਪੱਠ ਹੈ ਜੀ, 80 ਪੱਠ ਹੈ, ਦੇ ਸਕਦੇ ਹੋ।
10,000, ਇਹ 11।
ਹਾਂ ਬਈ, ਸਹੀ।
12,000।
ਬਸ।
13,000।
ਠੀਕ ਆ ਜੀ।
ਉਹ ਯਾਰ।
ਹੁਣ ਫਿਰ
200 ਦੇ ਦੇ ਲੰਦਰਾ ਸਾਨੂੰ ਕੱਢ ਕੇ।
ਠੀਕ ਹੈ।
200 ਫੜ ਲੈ।
ਆ ਬਸ ਇੱਕੋ ਹੀ।
ਮੈਂ 200 ਮਾਰ।
ਠੀਕ ਹੈ ਜੀ।
ਕੋਈ ਨਾ, ਲੈ ਲੈ।
ਦਸ ਦਾ ਮੱਥਾ ਮੈਂ ਟੇਕਦਾ।
ਨਾ ਟੇਕ ਮੱਥਾ, ਮੈਂ ਵੀ ਟੇਕ।
ਬਾਈ ਪਰ ਪਰ ਇਹਨੂੰ ਲਾਉਣਾ ਵਧੀਆ।
ਲਓ ਜੀ ਮਿੱਤਰੋ, ਸੌਦਾ ਬਹੁਤ ਵਧੀਆ ਹੋਇਆ। ਕਰ ਦਿਓ ਵੀਡੀਓ ਸ਼ੇਅਰ ਦੱਬ ਕੇ। ਜੀ ਬਾਈ ਜੀ, ਤੁਹਾਨੂੰ ਪੱਠ ਦਾ ਸੌਦਾ ਕਿਵੇਂ ਲੱਗਿਆ?
ਜੇ ਵਧੀਆ ਲੱਗਿਆ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਘੰਟੀ ਵਾਲਾ ਬਟਨ ਵੀ ਬਾਈ ਲਾਜ਼ਮੀ ਦਬਾ ਦਿਓ। ਇਹ ਬਾਈ ਜੀ ਧਨੌਲਾ ਬੱਕਰੀ ਮੰਡੀ ਆ, ਹਰ ਬੁੱਧਵਾਰ ਨੂੰ ਸੰਨਾ ਰੋਡ ਤੇ ਲਗਾਈ ਜਾਂਦੀ ਆ ਬਾਈ ਜੀ। ਤੇ ਅੱਗੇ ਤੋਂ ਤੁਹਾਨੂੰ ਹੋਰ ਵੀ ਵਧੀਆ ਵਧੀਆ ਵੀਡੀਓ ਤੁਹਾਡੀ ਖਾਤਰ ਲੈ ਕੇ ਆਇਆ ਕਰਾਂਗੇ। ਓਨਾ ਚਿਰ ਦਿਓ ਆਗਿਆ, ਧੰਨਵਾਦ, ਸਤਿ ਸ੍ਰੀ ਅਕਾਲ ਜੀ, ਫੇਰ ਮਿਲਾਂਗੇ।